ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਸਾਥੀਓ, ਪਿਛਲੇ ਦਿਨੀਂ ਜਿਹੜੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਹਦਾਇਤ ਤੇ ਪੰਜਾਬ ਦੀਆਂ 26 ਮੰਡੀਆਂ ਨੌ ਧਨਾੜ ਘਰਾਣਿਆਂ ਨੂੰ ਕਣਕ ਦੀ ਖਰੀਦ, ਵੇਚ ਅਤੇ ਸਟੋਰੇਜ ਅਤੇ ਪ੍ਰੋਸੈਸਿੰਗ ਕਰਨ ਦੀ ਮਨਜ਼ੂਰੀ ਦਿੱਤੀ ਹੈ, ਉਹਦੇ ਨਾਲ ਦਿੱਲੀ ਦੇ ਵਿੱਚ ਲੜੇ ਗਏ ਘੋਲ ਦੇ ਜਿਹੜੇ ਤਿੰਨ ਕਾਨੂੰਨ, ਕਾਲੇ ਕਾਨੂੰਨ ਆਪਾਂ ਰੱਦ ਕਰਾਏ ਸੀ, ਇਹ ਸਮਝ ਲਓ ਵੀ ਤਿੰਨ ਕਾਨੂੰਨਾਂ ਦੇ ਵਿੱਚੋਂ ਪਹਿਲੇ ਦੋ ਕਾਨੂੰਨ ਉਹ ਸਰਕਾਰ ਨੇ ਇੰਪਲੀਮੈਂਟ ਕਰਨ ਦਾ ਫੈਸਲਾ ਕਰ ਲਿਆ, ਜਿਹਦੇ ਨਾਲ 26 ਮੰਡੀਆਂ ਦੇ ਵਿੱਚ ਨੌ ਧਨਾੜ ਘਰਾਣਿਆਂ ਨੂੰ ਸੀਲੋਆਂ ਦੇ ਰਾਹੀਂ ਕਣਕ ਖਰੀਦ ਕੇ ਆਪਦੀ ਸਟੋਰੇਜ ਕਰਨ ਦੀ ਆਗਿਆ ਦੇ ਦਿੱਤੀ। ਜਾਣੀ ਕਿ ਅਸੀਂ ਕਿਹਾ ਸੀ ਜਦੋਂ ਤਿੰਨ ਕਾਨੂੰਨ ਰੱਦ ਕੀਤੇ ਨੇ ਕਿ ਮੋਦੀ ਹਕੂਮਤ ਨੇ, ਕਿ ਸੱਪ ਜ਼ਖਮੀ ਹੋਇਆ ਹੈ, ਡੰਗ ਮਾਰਨ ਦੀ ਸਮਰੱਥਾ ਅਜੇ ਉਹਦੀ ਹੈਗੀ ਹੈ। ਸੋ ਉਹੀ, ਕਿਉਂਕਿ ਨੀਤੀ ਤੇ ਨੀਤ ਦੇ ਵਿੱਚ ਕੋਈ ਅਜੇ ਫਰਕ ਨਹੀਂ ਸੀ ਆਇਆ, ਉਹ ਜਿਹੜੇ ਕਾਨੂੰਨ ਆਪਾਂ ਰੱਦ ਕਰਾਏ ਸੀ ਉਹ ਮੁੜ ਇੰਪਲੀਮੈਂਟ ਕਰਕੇ ਚੁੱਪ ਚਪੀਤੇ ਪੰਜਾਬ ਸਰਕਾਰ ਦੇ ਨਾਲ ਰਲ ਕੇ ਉਹ ਚੁੱਪ ਚਪੀਤੇ ਜੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਨ ਜਾ ਰਹੀ ਹੈ ਪੰਜਾਬ ਸਰਕਾਰ। ਤੇ ਜੇ ਆਪਾਂ ਇਹਦਾ ਵਿਰੋਧ ਡਟ ਕੇ ਨਾ ਕੀਤਾ, ਇਹ ਵਾਪਸ ਨਾ ਕਰਵਾਏ, ਤਾਂ ਸਮਝ ਲਓ ਵੀ ਉਹ ਤਿੰਨ ਕਾਲੇ ਕਾਨੂੰਨ ਤੁਹਾਡੇ ਫਿਰ ਦੁਬਾਰੇ ਲਾਗੂ ਹੋ ਜਾਣਗੇ। ਜਿਹੜੀ ਖਾਣ ਦੀਆਂ ਵਸਤਾਂ ਨੇ, ਖਾਦ ਪਦਾਰਥਾਂ ਨੇ, ਤੇ ਆਹ ਜਿਹੜੀ ਮੰਡੀ ਸਿਸਟਮ ਹੈ, ਸਰਕਾਰੀ ਖਰੀਦ ਹੈ, ਇਹ ਸਾਰੀ ਦੀ ਸਾਰੀ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਚਲੀ ਜਾਣੀ ਹੈ, ਜਿਹਦੇ 'ਚ ਜ਼ਮੀਨਾਂ ਵੀ ਨਹੀਂ ਬਚਣੀਆਂ, ਇੱਥੇ ਤੱਕ ਗੱਲ ਜਾਣੀ ਹੈ। ਵੱਡੇ ਵੱਡੇ ਜਿਹੜੇ ਭਾਰਤਮਾਲਾ ਪ੍ਰੋਜੈਕਟ ਬਣ ਰਹੇ ਨੇ, ਇਸੇ ਨਾਲ ਹੀ ਗੱਲ ਨਾਲ ਜੁੜੇ ਹੋਏ ਨੇ ਕਿ ਉਹ ਮਾਲ ਦੀ ਢੋ ਢੁਆਈ ਦਾ, ਆਹ ਸਟੋਰਾਂ, ਸੀਲੋ ਗੋਦਾਮਾਂ ਦੇ ਵਿੱਚੋਂ ਮਾਲ ਦੀ ਢੋ ਢੁਆਈ ਦਾ ਕੰਮ ਉਹ ਕਰਿਆ ਕਰਨਗੇ। ਇਸੇ ਕਰਕੇ ਅਸੀਂ ਭਾਰਤੀ ਕਿਸਾਨ ਏਕਤਾ ਵੱਲੋਂ ਇਹਦਾ ਫੌਰੀ ਅੱਜ ਪੰਜ ਮੈਂਬਰੀ ਮੀਟਿੰਗ ਕਰਕੇ ਕਾਲ ਦਿੱਤੀ ਹੈ ਕਿ 2 ਤਰੀਕ ਤੋਂ ਲੈ ਕੇ 5 ਤਰੀਕ ਤੱਕ ਸਾਰੇ ਆਪ ਦੇ ਐਮਐਲਏ ਦੇ ਬਾਰ ਮੂਹਰੇ ਧਰਨੇ ਲਾ ਕੇ ਚੇਤਾਵਨੀ ਪੱਤਰ ਦਿੱਤੇ ਜਾਣਗੇ ਤੇ 8 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਅਸੀਂ ਇਹ ਪ੍ਰੋਗਰਾਮ ਯਾਨੀ ਸਾਰੇ ਸਾਡੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਮੇਰੀ ਵੀਡੀਓ ਕਲਿੱਪ ਸੁਣ ਕੇ ਹੁਣੇ ਆਪਣੀ ਆਪਣੀਆਂ ਜਥੇਬੰਦੀਆਂ 'ਚ ਫੈਸਲੇ ਕਰਕੇ, ਆਪਣੇ ਪਿੰਡ ਇਕਾਈਆਂ 'ਚ, ਜ਼ਿਲ੍ਹਾ ਬਲਾਕ ਇਕਾਈਆਂ 'ਚ ਫੈਸਲੇ ਕਰਕੇ, ਇਹਨੂੰ ਇੰਪਲੀਮੈਂਟ ਕਰਕੇ 2 ਤੋਂ ਲੈ ਕੇ 5 ਤੱਕ ਦੀਆਂ ਡੇਟਾਂ ਵੀ ਤੁਹਾਨੂੰ ਅਸੀਂ ਫੋਨਾਂ ਤੇ ਵੀ ਦੱਸਾਂਗੇ ਤੇ ਇਹਨੂੰ ਲਾਗੂ ਕਰੋ। ਇਹਦੇ ਬਗੈਰ ਬਚਣਾ ਨਹੀਂ। ਉਦੋਂ ਗਾਹਾਂ ਅਗਲੀ ਲੜਾਈ, ਅਗਲਾ ਪ੍ਰੋਗਰਾਮ ਉਦੋਂ ਬਾਅਦ ਦੇਵਾਂਗੇ।